ਲੈ ਵੀ ਜੱਟਾਂ ਨੂੰ, ਕਿਸਾਨਾਂ ਨੂੰ ਗਾਲਾਂ ਤਾਂ ਬਥੇਰੇ ਕੱਢਦੇ ਨੇ ਵੀਡੀਓ ਦੇਖ ਕੇ, ਪਰ ਜੇ ਕੋਈ ਚੰਗਾ ਹੁੰਦਾ ਹੈ ਤਾਂ ਉਹਦੀ ਸਹਾਇਤਾ ਵੀ ਕਰਨੀ ਬਣਦੀ ਆ। ਆਹ ਦੇਖ ਲਓ, ਆਹ ਸਾਹਮਣੇ ਖੇਤ ਹੈ, ਇਹ ਲਗਭਗ ਵੀਹ ਏਕੜ ਦਾ ਖੇਤ ਹੈ। ਨਾ ਤਾਂ ਇਹ 'ਚ ਭੋਰਾ ਅੱਗ ਦਿਖਦੀ ਹੈ ਕਿਤੇ ਲੱਗੀ ਹੋਈ, ਤੇ ਆਹ ਜਿਹੜੀ ਸੜਕ ਦੇ ਨਾਲ ਨਾਲ ਦੀ ਜਗ੍ਹਾ ਹੈ, ਇਹ ਤੁਸੀਂ ਦੇਖ ਲਓ ਛੱਡੀ ਹੋਈ, ਸੱਤ ਦੀ ਜਗ੍ਹਾ ਅੱਠ ਅੱਠ ਨੌ ਨੌ ਫੁੱਟ ਜਗ੍ਹਾ ਛੱਡੀ ਹੋਈ ਹੈ। ਇਹ ਵੀ ਜ਼ਿਮੀਂਦਾਰ ਨੇ, ਇਹ ਵੀ ਕਿਸਾਨ ਨੇ, ਇਹ ਵੀ ਜੱਟ ਨੇ। ਜੇ ਸੌ ਚੋਂ ਇੱਕ ਦੋ ਪਰਸੈਂਟ ਮਾੜੇ ਨੇ ਤਾਂ ਅੱਸੀ ਨੱਬੇ ਪਚਾਨਵੇਂ ਪਰਸੈਂਟ ਚੰਗੇ ਵੀ ਨੇ। ਚੰਗਿਆਂ ਦੀ ਸਹਾਇਤਾ ਕਰਨੀ ਵੀ ਬਣਦੀ ਹੈ। ਆਹ ਮਹਿਕਮੇ ਵੱਲੋਂ ਲਾਏ ਹੋਏ ਦਰਖਤ ਨੇ, ਇੱਕ ਵੀ ਦਰਖਤ ਮੱਚਿਆ ਨਹੀਂ, ਇੱਕ ਵੀ ਸੁੱਕਿਆ ਨਹੀਂ। ਤਾਂ ਕਰਕੇ ਆ ਵੀ ਭਾਈ ਵੀਡੀਓ ਸ਼ੇਅਰ ਕਰੋ, ਜੇ ਕੋਈ ਚੰਗਾ ਬੰਦਾ ਚੰਗਾ ਕਦਮ ਚੱਕਦਾ ਹੈ, ਤਾਂ ਉਹਦੀ ਸਹਾਇਤਾ ਕਰਨੀ ਬਣਦੀ ਆ ਵੀ ਜਿਹਨੂੰ ਦੇਖ ਕੇ ਬਾਕੀ ਵੀ ਚੰਗੇ ਕੰਮ ਕਰਨ। ਤੇ ਉਹ ਬਾਬਾ ਜੀ ਫਿਰਦੇ ਨੇ, ਉਹਨਾਂ ਨਾਲ ਕਰਾਉਣੇ ਆ ਗੱਲਬਾਤ। ਬਾਬਾ ਜੀ, ਤੁਸੀਂ ਦੱਸੋ, ਤੁਸੀਂ ਅੱਗ ਐਤਕੀ ਕਿਉਂ ਨਹੀਂ ਲਾਈ ਫਿਰ?
ਸਾਨੂੰ ਤਾਂ ਭਾਈ ਕਈ ਸਾਲ ਹੋ ਗਏ, ਅਸੀਂ ਅੱਗ ਲਾਉਂਦੇ ਹੀ ਨਹੀਂ। ਅਸੀਂ ਇਸ ਤਰ੍ਹਾਂ ਹੀ ਰੱਖਦੇ ਹਾਂ, ਐਵੇਂ ਜਿਵੇਂ ਵਾਹੁੰਦੇ ਹਾਂ, ਕੋਈ ਨੁਕਸਾਨ ਨਹੀਂ, ਕਿਸੇ ਚੀਜ਼ ਦਾ ਵੀ ਕੋਈ ਨੁਕਸਾਨ ਨਹੀਂ। ਪਰਾਲੀ ਵੀ ਅਸੀਂ ਐਵੇਂ ਜਿਵੇਂ ਵਿੱਚੇ ਵਾਹੁੰਦੇ ਹਾਂ, ਐਵੇਂ ਜਿਵੇਂ ਅਸੀਂ ਭਾਈ ਹਾੜੀ ਵਾਲੀ ਵਾਹੁੰਦੇ ਹਾਂ।
ਨਾ ਫਿਰ ਤੁਹਾਨੂੰ ਜਿਹੜੀ ਇਹ ਤੂੜੀ ਆ ਵਿੱਚ ਨੁਕਸਾਨ ਨਹੀਂ ਕਰਦੀ?
ਬਿਲਕੁਲ ਕੋਈ ਨੁਕਸਾਨ ਨਹੀਂ ਕਰਦੀ। ਸੋ ਕਹਿੰਦਾ ਤਾਂ ਦੇਸੀ ਰੇਹ ਵਾਂਗੂ ਰੇਹ ਪੈਂਦਾ, ਪਾਣੀ ਲਾਤਾ, ਹੁਣ ਮੌਜ ਨਾਲ ਵਾਹੀ ਜਾਵਾਂਗੇ।
ਆ ਫਿਰ ਲੋਕਾਂ ਨੂੰ ਕੀ ਸੰਦੇਸ਼ ਹੈ?
ਬਸ ਲੋਕਾਂ ਨੂੰ ਸੰਦੇਸ਼ ਭਾਈ ਇਹੀ ਦਿੰਦੇ ਆ ਵੀ ਭਾਈ ਅੱਗ ਨਾ ਲਾਓ। ਵਧੀਆ ਗੱਲ ਤਾਂ ਇਹੀ ਹੈ ਵੀ ਨਾਲੇ ਤਾਂ ਆਪਾਂ ਟੈਂਪਰੇਚਰ ਤੋਂ ਬਚੀਏ, ਨਾਲੇ ਵਧੀਆ ਬਣੇ ਸਾਰਾ ਕੁਝ।
ਠੀਕ ਹੈ ਜੀ। ਲੈ ਜੀ ਬਾਬਾ ਜੀ ਦਰਸ਼ਨ ਸਿੰਘ ਜੀ ਪਿੰਡ ਮਾਨਾ ਤੋਂ, ਇਹਨਾਂ ਦੀ ਬਹੁਤ ਵਧੀਆ ਪਹਿਲ ਹੈ ਇਹ, ਤੇ ਸਾਰਿਆਂ ਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ। ਵੈਸੇ ਕਰਦੇ ਵੀ ਨੇ ਬਹੁਤੇ, ਨੜਿਨਵੇਂ ਪਰਸੈਂਟ ਅਠਾਨਵੇਂ ਪਰਸੈਂਟ ਤਾਂ ਇਹਨਾਂ ਵਰਗੇ ਨੇ। ਚੱਲ ਇੱਕ ਦੋ ਪਰਸੈਂਟ ਜੇ ਵਿੱਚ ਮਾੜੇ ਨੇ ਤਾਂ ਉਹਨਾਂ ਨੂੰ ਥੋੜਾ ਜ਼ਿਆਦਾ ਹਾਈਲਾਈਟ ਕਰਿਆ ਜਾਂਦਾ ਹੈ। ਇਸ ਕਰਕੇ ਭਾਈ ਆ ਵਧੀਆ ਵੀਡੀਓ ਹੈ, ਚੰਗੀ ਹੈ, ਇਹਨੂੰ ਜ਼ਰੂਰ ਸ਼ੇਅਰ ਕਰਿਓ।